ਜ਼ਿਲ੍ਹਾ ਮੋਹਾਲੀ ਦੇ ਪਿੰਡ ਕੁੰਭੜਾ ਵਿੱਚ ਕਈ ਕੁਇੰਟਲ ਪਲਾਸਟਿਕ ਦੀ ਡਿਸਪੋਜਲ ਸਮੱਗਰੀ ਬਰਾਮਦ। ਨਗਰ ਨਿਗਮ ਮੋਹਾਲੀ ਅਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਵੱਡੀ ਕਾਰਵਾਈ। ਬਾਕੀ ਦੁਕਾਨਦਾਰਾਂ ਨੂੰ ਵੀ ਅਧਿਕਾਰੀਆਂ ਨੇ ਵਿਕਰੀ ਨਾ ਕਰਨ ਦੀ ਕੀਤੀ ਹਦਾਇਤ, ਫੜੇ ਜਾਣ ਤੇ ਹੋਵੇਗੀ ਸਖਤ ਕਾਨੂੰਨੀ ਕਾਰਵਾਈ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਪੰਜਾਬ ਸਰਕਾਰ ਵੱਲੋਂ ਸਿਹਤ ਸੰਭਾਲ ਅਤੇ ਪ੍ਰਦੂਸ਼ਣ ਕੰਟਰੋਲ ਦੀ ਮੁਹਿੰਮ ਤਹਿਤ ਪਿੰਡ ਕੁੰਭੜਾ ਵਿੱਚ ਨਗਰ ਨਿਗਮ ਮੋਹਾਲੀ ਅਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਟੀਮਾਂ ਨੇ ਮਿਲ ਕੇ ਡਿਸਪੋਜਲ ਪਲਾਸਟਿਕ ਦੀ ਸਮੱਗਰੀ ਦਾ ਇੱਕ ਵੱਡਾ ਭੰਡਾਰ ਬਰਾਮਦ ਕੀਤਾ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਇੰਸਪੈਕਟਰ ਹਰਮਿੰਦਰ ਸਿੰਘ ਨੇ ਦੱਸਿਆ ਕਿ ਇਹ ਮੁਹਿੰਮ ਮਿਊਸੀਪਲ ਕਾਰਪੋਰੇਸ਼ਨ ਮੋਹਾਲੀ ਦੇ ਕਮਿਸ਼ਨਰ ਸਰਦਾਰ ਪਰਮਿੰਦਰਪਾਲ ਸਿੰਘ ਆਈਏਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਪਲਾਸਟਿਕ ਦੀ ਡਿਸਪੋਜਲ ਸਮੱਗਰੀ ਨੂੰ ਪੂਰਨ ਤੌਰ ਤੇ ਖਤਮ ਕਰਨ ਤੇ ਅੱਜ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਜੇਈਈ ਡਾਕਟਰ ਅਮਨਜੋਤ ਕੌਰ ਅਤੇ ਐਕਸੀਅਨ ਰਣਤੇਜ ਸ਼ਰਮਾ ਜੀ ਦੀ ਟੀਮ ਨਾਲ ਮਿਲ ਕੇ ਪਿੰਡ ਕੁੰਭੜਾ ਦੀ ਯੂ ਐਸ ਟਰੇਡਰ ਨਾਮਕ ਦੁਕਾਨ ਤੇ ਛਾਪੇਮਾਰੀ ਕਰਕੇ ਵੱਡੀ ਮਾਤਰਾ ਵਿੱਚ ਇਹ ਸਮੱਗਰੀ ਬਰਾਮਦ ਕੀਤੀ ਹੈ। ਉਹਨਾਂ ਬਾਕੀ ਦੁਕਾਨਦਾਰਾਂ ਨੂੰ ਵੀ ਹਦਾਇਤ ਕਰਦੇ ਕਿਹਾ ਕਿ ਪਲਾਸਟਿਕ ਦੀ ਅਜਿਹੀ ਡਿਸਪੋਜਲ ਸਮੱਗਰੀ ਵੇਚਣ ਤੋਂ ਬਾਜ਼ ਆ ਜਾਓ, ਨਹੀਂ ਤਾਂ ਤੁਹਾਡੇ ਤੇ ਵੀ ਜਲਦ ਸਿਕੰਜਾ ਕੱਸਿਆ ਜਾਵੇਗਾ। ਇਸ ਮੌਕੇ ਇਸ ਟੀਮ ਵਿੱਚ ਚੀਫ ਸੈਨੇਟਰੀ ਇੰਸਪੈਕਟਰ ਸ੍ਰੀ ਸ਼ਾਮ ਲਾਲ, ਰਣਜੀਤ ਸਿੰਘ, ਜੋਰਾਵਰ ਸਿੰਘ, ਬਿੱਟੂ ਜੀ, ਵਹੀਕਲ ਸੁਪਰਵਾਈਜ਼ਰ ਸ੍ਰੀ ਕ੍ਰਿਸ਼ਨ ਚੰਦ ਅਤੇ ਸਫਾਈ ਸੁਪਰਵਾਈਜ਼ਰ ਪਰਮਿੰਦਰ ਸਿੰਘ ਆਪਣੀ ਟੀਮ ਨਾਲ ਸ਼ਾਮਿਲ ਹੋਏ। ਆਓ ਦੇਖਦੇ ਹਾਂ ਇਸ ਮੌਕੇ ਅਧਿਕਾਰੀਆਂ ਨੇ ਸਾਡੇ ਚੈਨਲ ਦੀ ਟੀਮ ਨਾਲ ਜੋ ਗੱਲਬਾਤ ਕੀਤੀ।
ਹਾਂਜੀ ਸਰ, ਅੱਜ ਦਾ ਇਹ ਕੀ ਮਸਲਾ ਹੋਇਆ ਤੇ ਥੋੜਾ ਵਿਸਤਾਰ ਸਰ।
ਇਹ ਸਾਡੀ ਡਰਾਈਵ ਚੱਲ ਰਹੀ ਹੈ, ਪਲਾਸਟਿਕ ਜਿਹੜੀ ਵਨ ਟਾਈਮ ਪਲਾਸਟਿਕ ਜਿਹੜੀ ਲੋਕ ਨਜਾਇਜ਼ ਤੌਰ ਤੇ ਵੇਚਦੇ ਆ, ਇਹਦੇ ਸੰਬੰਧੀ ਸਾਡੀ ਡਰਾਈਵ ਚੱਲ ਰਹੀ ਹੈ। ਸਾਡੀ ਕਾਰਪੋਰੇਸ਼ਨ ਦੀ ਟੀਮ ਤੇ ਨਾਲ ਸਾਡੇ ਮੈਡਮ ਅਮਨਜੋਤ ਜੀ ਹੈਗੇ ਆ ਪੋਲਿਊਸ਼ਨ ਬੋਰਡ ਤੋਂ ਜੇਈ ਮੈਮ, ਅਸੀਂ ਮੈਂ ਇੰਸਪੈਕਟਰ ਕਾਰਪੋਰੇਸ਼ਨ ਮੋਹਾਲੀ, ਇਹ ਇੰਸਪੈਕਟਰ ਸਾਹਿਬ, ਇਹ ਚੀਫ ਸੈਨੇਟਰੀ ਇੰਸਪੈਕਟਰ, ਇਹ ਵੀ ਇੰਸਪੈਕਟਰ ਸਾਹਿਬ, ਅਸੀਂ ਜੁਆਇੰਟਲੀ ਜਿਹੜਾ ਚੈਕਿੰਗ ਦਾ ਸਾਡਾ ਚੱਲ ਰਿਹਾ। ਅੱਜ ਅਸੀਂ ਇਹ ਦੁਕਾਨ ਤੋਂ ਤੁਹਾਡੇ ਸਾਹਮਣੇ ਇੰਨਾ ਮਾਲ ਫੜਿਆ ਤੇ ਇਹਦੇ ਸੰਬੰਧ 'ਚ ਅਸੀਂ ਸਾਡੀਆਂ ਜਿਹੜੀ ਕਾਰਵਾਈਆਂ ਇਹ ਲਗਾਤਾਰ ਚੈਕਿੰਗ ਦੀਆਂ ਤੇ ਜਿਹੜੀ ਅਸੀਂ ਜ਼ਬਤ ਕਰਨੀਆਂ ਚੱਲਦੀਆਂ ਰਹਿਣਗੀਆਂ ਤੇ ਜਿਹੜੋ ਸਰਕਾਰ ਦੇ ਰੂਲਾਂ ਮੁਤਾਬਕ, ਹਦਾਇਤਾਂ ਮੁਤਾਬਕ ਜਿਹੜੀ ਕਾਰਵਾਈ ਹੈ, ਜੁਰਮਾਨੇ ਆ, ਉਹ ਵੀ ਵਸੂਲੇ ਜਾਣਗੇ। ਤੇ ਅਸੀਂ ਇਹੀ ਸਾਰਿਆਂ ਨੂੰ ਅ, ਬੇਨਤੀ ਕਰਦੇ ਹਾਂ ਜਾਂ ਤਾੜਨਾ ਕਰਦੇ ਹਾਂ ਵੀ ਤੁਸੀਂ ਜੇ ਵੀ ਕੋਈ ਹਜੇ ਵੀ ਕੋਈ ਬੰਦਾ ਲੁਕ ਛਿਪ ਕੇ ਜਾਂ ਕੋਈ ਵੀ ਬੰਦਾ ਕਿਸੇ ਤਰੀਕੇ ਨਾਲ ਪਲਾਸਟਿਕ ਵੇਚ ਰਿਹਾ, ਵਨ ਟਾਈਮ ਪਲਾਸਟਿਕ ਵੇਚ ਰਿਹਾ, ਉਹ ਸਾਵਧਾਨ ਹੋ ਜਾਏ ਤੇ ਨਹੀਂ ਅਸੀਂ ਸੰਬੰਧਿਤ ਜੋ ਵੀ ਸਾਨੂੰ ਟੱਕਰੇਗਾ ਸਖਤ ਕਾਰਵਾਈ ਕਰਾਂਗੇ।
ਸਾਡੀ ਇਹ ਤੇ ਸਾਡੀ ਕਾਰਵਾਈ ਹੈ। ਸਾਡੇ ਜੇ ਸਾਡੇ ਸੀਨੀਅਰ ਪਰਮਿੰਦਰਪਾਲ ਸਿੰਘ ਆਈਏਐਸ ਅਫਸਰ, ਕਮਿਸ਼ਨਰ ਸਾਹਿਬ ਮਿਊਨਿਸਪਲ ਕਾਰਪੋਰੇਸ਼ਨ ਮੋਹਾਲੀ, ਉਹਨਾਂ ਦੇ ਆਦੇਸ਼ ਵੀ ਸਾਨੂੰ ਨੇ ਵੀ ਸਖਤ ਤੁਸੀਂ ਜਿੰਨਾ ਵੀ ਹੋ ਸਕਦਾ ਸਾਰਿਆਂ ਤੇ ਕਾਰਵਾਈ ਕਰੋ, ਤੇ ਉਹਨਾਂ ਦੀ ਛਤਰ ਛਾਇਆ ਹੇਠ ਸਾਡੀ ਟੀਮ ਕੰਮ ਕਰ ਰਹੀ ਹੈ।
ਅੱਛਾ ਸਰ, ਕਿੰਨਾ ਕੁ ਫੜਿਆ ਗਿਆ ਆਈਡੀਆ ਇੱਕ?
ਇਹ ਆਈਡੀਆ ਸਰ ਘੱਟੋ ਘੱਟ ਜਿੱਥੇ ਤੱਕ, ਕਿਉਂਕਿ ਪਲਾਸਟਿਕ ਹਲਕੀ ਹੁੰਦੀ ਹੈ ਤੇ ਘੱਟੋ ਘੱਟ ਜ਼ਿਆਦਾ ਨਹੀਂ, ਮੈਨੂੰ ਜਿੱਥੇ ਤੱਕ ਜਾਪਦਾ ਪੰਦਰਾਂ ਵੀਹ ਕੁਇੰਟਲ ਦੇ ਕਰੀਬ ਤਾਂ ਹੋਏਗਾ।
Okay sir.
ਹਾਂਜੀ ਹਾਂਜੀ।
Thank you. ਇਹ ਜਿਹੜਾ ਪਲਾਸਟਿਕ ਦਾ ਸਮਾਨ ਫੜਿਆ ਗਿਆ, ਇਹਦੇ ਬਾਰੇ ਤੁਹਾਨੂੰ ਪਹਿਲੇ ਕੋਈ ਇੰਸਟਰਕਸ਼ਨ ਹੈ ਨਹੀਂ ਸੀ?
नहीं सर, इंस्ट्रक्शन नहीं था और अभी हाँ जी, हाँ जी,
ਫਿਰ ਤੇ ਮੰਨਦੇ ਹੋ ਨਾ ਤੁਸੀਂ ਵੀ ਤੁਹਾਡੇ ਕੋਲੋਂ ਇਹ ਫੜਿਆ ਗਿਆ ਸਮਾਨ ਤੇ?
पहले कोई इंस्ट्रक्शन नहीं था सर। हाँ जी, ये छः महीने हो गए सर इसको ना आउटलेट को खोले हुए।
ਜੀ।
ਤੇ ਉਸ ਤੋਂ ਬਾਅਦ ਅਸੀਂ ਥੋੜਾ ਮੈਂ ਕਿਹਾ ਚਲੋ। ਹਾਂਜੀ ਹਾਂਜੀ, ਸਮਾਨ ਤਾਂ ਫੜਿਆ ਗਿਆ। ਹਾਂਜੀ।
ਹਾਂ, ਚਲੋ ਜਾਣੀ ਤੁ- ਤੁਹਾਡਾ ਪਹਿਲਾਂ ਹੀ ਸਮਾਨ ਪਿਆ ਸੀ ਇਹ?
ਹਾਂਜੀ ਹਾਂਜੀ, ਸਮਾਨ ਤਾਂ ਇੱਥੇ ਅੰਦਰ ਹੀ ਹੈ।
ਜਾਣੀ ਨਵਾਂ ਨਹੀਂ ਤੁਸੀਂ ਲਿਆ ਰਹੇ?
ਨਹੀਂ ਨਹੀਂ ਨਹੀਂ, ਨਵਾਂ ਨਹੀਂ ਹੈ ਸਰ, ਇਹ ਪਹਿਲਾਂ ਦਾ ਸਮਾਨ ਹੈ।
ਚਲੋ ਸਰ, ਅੱਗੇ ਤੋਂ ਧਿਆਨ ਰੱਖੋ।
ਹਾਂਜੀ sir, thank you so much.